ਐਤਕੀ ਲੋਕਾਂ ਨੂੰ ਜਿਹਨੂੰ ਪੁੱਛਿਆ ਨਾ ਮੈਂ ਯਾਰ ਵੋਟ ਕਿਹਨੂੰ ਪਾਣੀ, ਉਹ ਕਹਿੰਦਾ ਦਫਾ ਕਰੋ ਵੋਟ ਨੂੰ, ਕੋਈ ਚਾਹੀ ਦੀ ਗੱਲ ਕਰ। ਮੈਂ ਕਿਹਾ ਭਰਾਵਾ ਕੀ ਗੱਲ, ਕਲਪਿਆ ਕਿਉਂ ਪਿਆ? ਉਹ ਕਹਿੰਦਾ ਮੈਂ ਵੋਟ ਹੀ ਨਹੀਂ ਪਾਣੀ। ਮੈਂ ਕਿਹਾ ਯਾਰ ਇਦਾਂ ਨਾ ਕਰੀ, ਤੂੰ ਮੈਨੂੰ ਇੱਕ ਵਾਰੀ ਇੱਕ ਵਾਰੀ ਮੈਨੂੰ ਪਾ ਕੇ ਦੇਖ ਲੈ, ਇੱਕ ਵਾਰੀ ਮੈਨੂੰ। ਉਹ ਕਹਿੰਦਾ ਇੰਨੇ ਇੰਨੇ ਬੰਦੇ ਨੂੰ ਪਾ ਕੇ ਦੇਖੀ, ਕੋਸ਼ਿਸ਼ ਸਵਾਲ ਹੈ, ਤੈਨੂੰ ਪਾ ਕੇ ਕੀ ਸਵਰੂਗਾ? ਵੀ ਜੇ ਮੈਂ ਜਿੱਤ ਕੇ ਦੂਜੇ ਦਿਨ ਦੂਜੇ ਦਿਨ ਮੈਂ ਜਿੱਤ ਕੇ ਮੈਂ ਤੁਹਾਡਾ ਮੁੱਲ ਨਾ ਮੋੜਾ ਤੇ ਸਾਰਾ ਸ਼ਹਿਰ ਕੀ ਸਾਰਾ ਹਿੰਦੁਸਤਾਨ ਜੁੱਤੀਆਂ ਮਾਰਿਓ, ਸਿਰਫ ਦੂਜੇ ਦਿਨ ਹੀ। ਆ ਪਹਿਲੇ ਦਿਨ ਜਿੱਤ ਗਿਆ, ਦੂਜੇ ਦਿਨ ਨਾਲ ਤੁਹਾਡੇ ਵੋਟਾਂ ਦਾ ਮੁੱਲ ਮੋੜ ਦੇਣਾ। ਮੁਕਾਬਲਾ ਤਾਂ ਸਾਰੇ ਆਪਣੇ ਖਿਲਾਫ ਹੀ ਆ, ਪਰ ਉੱਥੇ ਸਾਨੂੰ ਦੋ ਬੰਦੇ ਖੜੇ ਆ, ਇੱਕ ਸਾਡੇ ਮਹੰਤ ਜੀ ਉੱਥੇ ਖੜੇ ਆ ਜੀ, ਇੱਕ ਨਰਿੰਦਰ ਮੋਦੀ ਖੜੇ, ਬਾਕੀ ਹੋਰ ਕੋਈ ਫਾਰਮ ਹੀ ਨਹੀਂ ਭਰਦਾ ਪਿਆ ਡਰਦਾ ਮਾਰਾ। ਸਰਕਾਰ ਤਾਂ ਡਰੇਗੀ ਕਿ ਯਾਰ ਇਹ ਬੰਦੇ ਸ਼ਾਇਦ ਜਿੱਤ ਨਾ ਜਾਣ ਕਿਤੇ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜਨਤਾ ਦੀ, ਜਨਤਾ ਵੋਟ ਪਾਉਣਾ ਜਾਣਦੀ, ਜਨਤਾ ਦਾ ਵੋਟ ਦਾ ਹਿਸਾਬ ਵੀ ਮੰਗ ਸਕਦੀ, ਜਨਤਾ ਇਹਨਾਂ ਨੂੰ ਪੁੱਛ ਸਕਦੀ। ਹੁਣ ਲੜਿਆ ਧਮਕੀਆਂ ਬਹੁਤ ਜ਼ਿਆਦਾ ਆ ਰਹੀਆਂ।
ਤੁਹਾਨੂੰ ਨਾਲ ਧਮਕੀਆਂ ਵੀ ਆ ਰਹੀਆਂ ਉਧਰੋਂ ਫਿਰ।
ਕਦੀ ਹੀਰਾ ਪਨੀਰ ਵਾਲਾ ਮੇਰੇ ਕੋਲ ਲੈਣ ਦੇਣ ਨਹੀਂ ਹੈਗਾ, ਕੁਛ ਨਹੀਂ ਹੈਗਾ, ਉਹ ਵੀ ਐਵੇਂ। ਉਹ ਕਹਿੰਦਾ ਮੈਂ ਮੈਂ ਕਿਹਾ ਭਰਾਵਾ ਮੈਨੂੰ ਮੈਂ ਕੀਤਾ ਕੀ ਤੇਰਾ, ਬਸ ਕਹਿੰਦਾ ਤੂੰ ਅੰਮ੍ਰਿਤਸਰ ਇਲੈਕਸ਼ਨ। ਮੈਂ ਕਿਹਾ ਆਹ ਕਿਹੜੀ ਗੱਲ ਹੋਈ?
ਭਾਬੀ ਚੁੰਮੇ ਵਾਲੀ ਕਿੱਥੋਂ ਖੜੀ ਕੀਤੀ ਹੈ ਤੁਸੀਂ?
ਬਿਲਕੁਲ ਨਹੀਂ ਖੜੀ ਹੋਏਗੀ।
ਹਾਂ, ਕਿਉਂ?
ਉਹਦੇ ਵਾਸਤੇ ਟੀਟੂ ਬਾਣੀਆਂ ਖੜਾ ਕਰਤਾ, ਟਿਕਟ ਕੈਂਸਲ ਕਰਤੀ।
ਤੁਸੀਂ ਕਿਹਾ ਸੀਗਾ ਟਿਕਟ ਦਿੱਤੀ ਹੈ ਜੀ। ਨਹੀਂ, ਕੀ ਹੋਇਆ ਕੀ ਹੈ, ਕੀ ਮਾਮਲਾ ਕੀ ਹੋਇਆ?
ਕਾਰਨ ਉਹ ਕਹਿੰਦੀ ਵੀ ਧਮਕੀ ਆ ਗਈ। ਹੁਣ ਧਮਕੀ ਆ ਗਈ ਆ ਕਿ ਪਤਾ ਨਹੀਂ ਕੀ ਹੋ ਗਿਆ ਵਾ, ਇਹਦੇ ਪਰਮਾਤਮਾ ਹੀ ਜਾਣੇ। ਖੁਰੇ ਅੱਖ ਚੁੰਮਾ ਦੇਤਾ ਉਹਨੇ, ਇਹ ਵੀ ਪਤਾ ਨਹੀਂ ਹੁਣ ਸਾਨੂੰ। ਬਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਕੁਰਸੀ ਦੀ ਭੁੱਖ ਨੇ ਕੀਤਾ, ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ, ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ। ਡੇਰਿਆਂ ਦੇ ਵਿੱਚ ਹੁੰਦੀ ਦੇਖੀ ਧੱਕੇਸ਼ਾਹੀ ਏ, ਡੇਰਿਆਂ ਦੇ ਵਿੱਚ ਹੁੰਦੀ ਦੇਖੀ ਧੱਕੇਸ਼ਾਹੀ ਏ। ਹੀਰ ਸੇਫ ਨੀ ਜਾਂਦੀ ਮਿੱਤਰਾ, ਹੀਰ ਸੇਫ ਨੀ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਅੱਜ ਦੀ ਜਿਹੜੀ ਲੋੜ ਆ, ਹਰ ਘਰ ਦੇ ਵਿੱਚ ਭਗਤ ਸਿੰਘ ਦੀ ਲੋੜ ਆ, ਅੱਜ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਲੋੜ ਆ। ਜੇ ਨਾ ਲੋੜ ਰਹੀ ਤੇ ਇੱਧਰ ਭਾਰਤ ਦੇਸ਼ ਤੇ ਵਿਕ ਗਿਆ ਤੇ ਪੰਜਾਬ ਵਿਕਣ 'ਚ ਵੀ ਕੋਈ ਟਾਈਮ ਨਹੀਂ ਲੱਗਣਾ।
ਸੋ ਕਿੰਨੇ ਕੁ ਉਮੀਦਵਾਰ ਹੁਣ ਤੁਸੀਂ ਐਲਾਨ ਚੁੱਕੇ ਹੋ?
ਤੇਰਾਂ ਦੇ ਤੇਰਾਂ ਕੀਤੇ ਜੀ, ਦੇਖੋ ਬਾਕੀ ਜਨਤਾ ਦਾ ਪਿਆਰ ਹੈ।
ਰਾਜਪੁਰੇ ਅੱਜ
ਐਤਕੀ ਲੋਕੀ, ਐਤਕੀ ਰਾਜਪੁਰੇ ਭਾਜੀ ਨੰਨਾ ਭਾਜੀ ਖੜੇ ਕੀਤੇ ਆ। ਐਤਕੀ ਲੋਕਾਂ ਨੂੰ ਜਿਹਨੂੰ ਪੁੱਛਿਆ ਨਾ ਮੈਂ ਯਾਰ ਵੋਟ ਕਿਹਨੂੰ ਪਾਣੀ, ਉਹ ਕਹਿੰਦਾ ਦਫਾ ਕਰੋ ਵੋਟ ਨੂੰ, ਕੋਈ ਚਾਹੀ ਦੀ ਗੱਲ ਕਰ। ਉਹ ਮੈਂ ਕਿਹਾ ਭਰਾਵਾ ਕੀ ਗੱਲ, ਕਲਪਿਆ ਕਿਉਂ ਪਿਆ? ਉਹ ਕਹਿੰਦਾ ਮੈਂ ਵੋਟ ਹੀ ਨਹੀਂ ਪਾਣੀ। ਮੈਂ ਕਿਹਾ ਯਾਰ ਇਦਾਂ ਨਾ ਕਰੀ, ਤੂੰ ਮੈਨੂੰ ਇੱਕ ਵਾਰੀ ਇੱਕ ਵਾਰੀ ਮੈਨੂੰ ਪਾ ਕੇ ਦੇਖ ਲੈ, ਇੱਕ ਵਾਰੀ ਮੈਨੂੰ। ਉਹ ਕਹਿੰਦਾ ਇੰਨੇ ਇੰਨੇ ਬੰਦੇ ਨੂੰ ਪਾ ਕੇ ਦੇਖੀ, ਕੋਸ਼ਿਸ਼ ਸਵਾਲ ਹੈ, ਤੈਨੂੰ ਪਾ ਕੇ ਕੀ ਸਵਰੂਗਾ? ਮੈਂ ਕਿਹਾ ਸਿਰਫ ਇੱਕ ਮੌਕਾ।
ਨਿਸ਼ਾਨ ਕੀ ਰੱਖਿਆ ਚੋਣ ਆਪਣੇ?
ਅੱਛਾ ਲੋ, ਲਾਸਟ ਗੱਲ ਕਰਨ ਲੱਗਾ ਤੁਹਾਨੂੰ ਹੁਣ ਮੈਂ ਵੀ ਜੇ ਮੈਂ ਜਿੱਤ ਕੇ ਦੂਜੇ ਦਿਨ ਦੂਜੇ ਦਿਨ ਮੈਂ ਜਿੱਤ ਕੇ ਮੈਂ ਤੁਹਾਡਾ ਮੁੱਲ ਨਾ ਮੋੜਾਂ ਤੇ ਸਾਰਾ ਸ਼ਹਿਰ ਕੀ ਸਾਰਾ ਹਿੰਦੁਸਤਾਨ ਜੁੱਤੀਆਂ ਮਾਰਿਓ। ਸਿਰਫ ਦੂਜੇ ਦਿਨ ਹੀ, ਕੋਈ ਇੱਕ ਇੱਕ ਮਹੀਨਾ ਨਹੀਂ, ਕੋਈ ਦੋ ਦਿਨ ਨਹੀਂ, ਕੋਈ ਤਿੰਨ ਦਿਨ ਨਹੀਂ। ਆ ਪਹਿਲੇ ਦਿਨ ਜਿੱਤ ਗਿਆ, ਦੂਜੇ ਦਿਨ ਨਾਲ ਤੁਹਾਡੇ ਵੋਟਾਂ ਦਾ ਮੁੱਲ ਮੋੜ ਦੇਣਾ ਆਪਾਂ।
ਕਿਹੜੀ ਅਹ, ਮੈਂ- ਤੁਸੀਂ ਉੱਥੋਂ ਚੋਣ ਲੜ ਰਹੇ ਹੋ ਵਾਰਾਣਸੀ ਤੋਂ ਵੀ, ਤਾਂ ਕਿਹਦੇ ਨਾਲ ਮੁਕਾਬਲਾ ਰਹੇਗਾ ਤੁਹਾਡਾ?
ਮੁਕਾਬਲਾ ਤਾਂ ਸਾਰੇ ਆਪਣੇ ਖਿਲਾਫ ਹੀ ਆ, ਪਰ ਉੱਥੇ ਸਾਨੂੰ ਦੋ ਬੰਦੇ ਖੜੇ ਆ, ਇੱਕ ਸਾਡੇ ਮਹੰਤ ਜੀ ਉੱਥੇ ਖੜੇ ਆ ਜੀ, ਇੱਕ ਨਰਿੰਦਰ ਮੋਦੀ ਖੜੇ, ਬਾਕੀ ਹੋਰ ਕੋਈ ਫਾਰਮ ਹੀ ਨਹੀਂ ਭਰਦਾ ਪਿਆ ਡਰਦਾ ਮਾਰਾ। ਉਹ ਮੈਂ ਕਿਹਾ ਕੀ ਗੱਲ ਹੋ ਗਈ? ਉਹ ਕਹਿੰਦੇ ਨਹੀਂ ਨਹੀਂ ਅਸੀਂ ਹਾਰ ਜਾਣਾ। ਮੈਂ ਕਿਹਾ ਹਾਰ ਤੇ ਜਾਣਾ ਹੀ ਹੈ ਯਾਰ, ਉਹ ਤੇ ਮੈਨੂੰ ਵੀ ਪਤਾ ਵਾ, ਪਰ ਖੜੇ ਤੇ ਹੋ, ਸੰਵਿਧਾਨ ਤੇ ਕਹਿੰਦਾ ਵਾ। ਜੇ ਆਪਾਂ ਐਸਾ ਕਰਕੇ ਖੜੇ ਨਹੀਂ ਹੁੰਦੇ ਨਾ, ਜਿੰਨੇ ਜ਼ਿਆਦਾ ਇੱਕ ਸ਼ਹਿਰ ਦੇ ਵਿੱਚ ਵੋਟਰ ਸਪੋਰਟਰ ਖੜੇ ਹੋਣਗੇ, ਸਰਕਾਰ ਡਰੇਗੀ। ਸਰਕਾਰ ਤਾਂ ਡਰੇਗੀ ਕਿ ਯਾਰ ਇਹ ਬੰਦੇ ਸ਼ਾਇਦ ਜਿੱਤ ਨਾ ਜਾਣ ਕਿਤੇ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜਨਤਾ ਦੀ ਜਨਤਾ ਵੋਟ ਪਾਉਣਾ ਜਾਣਦੀ, ਜਨਤਾ ਦਾ ਵੋਟ ਦਾ ਹਿਸਾਬ ਵੀ ਮੰਗ ਸਕਦੀ, ਜਨਤਾ ਇਹਨਾਂ ਨੂੰ ਪੁੱਛ ਸਕਦੀ। ਹੁਣ ਹੁਣ ਦੇਖੋ ਜੇ ਆਪਾਂ ਗੱਲ ਕਰੀਏ ਮਣੀਪੁਰ ਦੇ ਵਿੱਚ ਐਡਾ ਤਕੜਾ ਕਾਂਡ ਹੋਇਆ।
ਤੁਸੀਂ ਰਾਜਪੁਰੇ ਰਾਜਪੁਰੇ ਆਏ ਹੋ, ਰਾਜਪੁਰਾ ਸ਼ਹਿਰ ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ।
ਨਹੀਂ, ਨਰਿੰਦਰ ਮੋਦੀ ਉੱਥੋਂ ਚੋਣ ਲੜ ਰਹੇ ਨੇ, ਤੁਸੀਂ ਉਹਨਾਂ ਦੇ ਮੁਕਾਬਲੇ ਲੜ ਰਹੇ ਹੋ, ਉਹਨਾਂ ਤੋਂ ਸਾਰੀ ਦੁਨੀਆ ਜਾਣਦੀ ਹੈ, ਤੁਹਾਨੂੰ ਕੌਣ ਜਾਣਦਾ ਉੱਥੇ?
ਦੇਖੋ ਨਾ ਜਾਣ ਨਾ ਵੋਟ ਪਵੇ, ਅਸੀਂ ਆਪਣੇ ਗੁਰੂਆਂ ਦੀ ਨਗਰੀ ਖੜੇ, ਸਾਨੂੰ ਗੁਰੂਆਂ ਦੀ ਨਗਰੀ ਥੋੜ੍ਹੀ ਦੂਰ ਕਰੂਗਾ। ਸਾਲ ਬਾਅਦ ਉੱਥੇ ਮੱਥਾ ਟੇਕਣ ਜਾਂਦੇ ਆ, ਲੋਕੀ ਯਾਦ ਤੇ ਕਰੂਗੇ ਯਾਰ ਨੀਟੂ ਸ਼ਟਰਾਂ ਵਾਸਤੇ ਵੋਟ ਲੜਿਆ।
ਤੁਹਾਨੂੰ ਨਾਲ ਧਮਕੀਆਂ ਵੀ ਆ ਰਹੀਆਂ ਉੱਧਰੋਂ?
ਧਮਕੀਆਂ ਬਹੁਤ ਜ਼ਿਆਦੀਆਂ ਆ ਰਹੀਆਂ। ਕਦੀ ਹੀਰਾ ਪਨੀਰ ਵਾਲਾ ਮੇਰੇ ਕੋਲ ਲੈਣ ਦੇਣ ਨਹੀਂ ਹੈਗਾ, ਕੁਛ ਨਹੀਂ ਹੈਗਾ, ਉਹ ਵੀ ਐਵੇਂ ਉਹ ਕਹਿੰਦਾ ਮੈਂ ਮੈਂ ਕਿਹਾ ਭਰਾਵਾ ਮੈਨੂੰ ਮੈਂ ਕੀਤਾ ਕੀ ਤੇਰਾ, ਬਸ ਕਹਿੰਦਾ ਤੂੰ ਅੰਮ੍ਰਿਤਸਰ ਇਲੈਕਸ਼ਨ। ਮੈਂ ਕਿਹਾ ਆਹ ਕਿਹੜੀ ਗੱਲ ਹੋਈ? ਇਲੈਕਸ਼ਨ ਕਮਿਸ਼ਨਰ ਨੂੰ ਕਿਹਾ ਇਲੈਕਸ਼ਨ ਨਾ ਕਰਾ ਅੰਮ੍ਰਿਤਸਰ ਤੇ ਜਾ, ਮੈਂ ਨਹੀਂ ਲੜੂੰਗਾ।
ਭਾਬੀ ਚੁੰਮੇ ਵਾਲੀ ਕਿੱਥੋਂ ਖੜੀ ਕੀਤੀ ਹੈ ਤੁਸੀਂ?
ਬਿਲਕੁਲ ਨਹੀਂ ਖੜੀ ਹੋਏਗੀ ਉਹ।
ਹਾਂ, ਕਿਉਂ?
ਉਹਦੇ ਵਾਸਤੇ ਟੀਟੂ ਬਾਣੀਆ ਖੜਾ ਕਰਤਾ, ਟਿਕਟ ਕੈਂਸਲ ਕਰਤੀ।
ਦਿੱਤੀ ਹੈ ਜੀ। ਨਹੀਂ, ਕੀ ਹੋਇਆ ਕੀ ਹੈ, ਕੀ ਮਾਮਲਾ ਕੀ ਹੋਇਆ?
ਕਾਰਨ ਉਹ ਕਹਿੰਦੀ ਮੈਨੂੰ ਧਮਕੀ ਆ ਗਈ। ਹੁਣ ਧਮਕੀ ਆ ਗਈ ਆ ਕਿ ਪਤਾ ਨਹੀਂ ਕੀ ਹੋ ਗਿਆ ਵਾ, ਇਹ ਤੇ ਪਰਮਾਤਮਾ ਹੀ ਜਾਣੇ। ਖੁਰੇ ਅੱਖ ਚੁੰਮਾ ਦੇਤਾ ਉਹਨੇ, ਇਹ ਵੀ ਪਤਾ ਨਹੀਂ ਹੁਣ ਸਾਨੂੰ ਵੀ ਕੋਈ ਚੱਕਰ ਪਿਆ ਵਾ, ਕੋਈ ਗੱਲ ਹੋਈ ਹੋਵੇ ਤਾਂ ਸਾਨੂੰ ਦੱਸੇ, ਸਾਨੂੰ ਖੁੱਲ੍ਹ ਕੇ ਨਹੀਂ ਗੱਲ ਦੱਸ ਰਹੀ। ਇਸ ਕਰਕੇ ਸਾਡਾ ਨਵਾਂ ਕੈਂਡੀਡੇਟ ਜਿਹੜਾ ਉਤਰਿਆ ਉਹਦਾ ਨਾਮ ਹੈ ਟੀਟੂ ਬਾਣੀਆ। ਹੋਰ ਕਿਸੇ ਨੂੰ ਵੋਟ ਨਾ ਪਾਓ। ਸਾਡੇ ਨੰਨਾ ਜੀ, ਸਾਡੇ ਗੁਰਦਾਸਪੁਰ ਤੋਂ ਭਾਜੀ ਮੈਨੂੰ ਔਰ ਟੀਟੂ ਬਾਣੀਆ ਜੀ, ਉਹ ਸਾਡੇ ਕੈਂਡੀਡੇਟ ਦੇ ਤੇਰਾਂ ਖੜੇ, ਉਹਨਾਂ ਨੂੰ ਵੋਟ ਪਾਓ।
ਤੁਸੀਂ ਨੀਟੂ ਸ਼ਟਰਾਂ ਤੋਂ ਮਸ਼ਹੂਰ ਹੋ ਤੇ ਇਕੱਲਾ ਹੁਣ ਸ਼ਟਰਾਂ ਸ਼ੁਟਰਾਂ ਦਾ ਕੰਮ ਬੰਦ ਕਰਤਾ?
ਭਾਈ ਸ਼ਟਰਾਂ ਦੀ ਦੁਕਾਨ ਦਰਅਸਲ ਮੈਂ ਵੇਚ ਦਿੱਤੀ ਸੀ, ਉਸ ਤੋਂ ਬਾਅਦ ਕਰਜ਼ਾ ਬਹੁਤ ਚੜ੍ਹ ਗਿਆ ਸੀ, ਮੈਂ ਸ਼ਹਿਰੋਂ ਬਾਹਰ ਥੋੜ੍ਹਾ ਰਹਿਣ ਲੱਗ ਪਿਆ ਸੀਗਾ, ਫਿਰ ਹੁਣ ਵਾਪਸ ਆਇਆ ਤੇ ਕੋਈ ਗੱਲ ਨਹੀਂ ਭਾਜੀ, ਪਿਆਰ ਦਿੰਦੀ ਜਨਤਾ।
ਤੁਸੀਂ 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 ਹਮੇਸ਼ਾ ਇੰਟਰਵਿਊ ਦੇ ਵਿੱਚ ਗਰੀਬਾਂ ਦੀ ਗੱਲ ਕੀਤੀ ਹੈ। ਇਹ ਟੈਂਪੂ ਯੂਨੀਅਨ ਹੈ, ਰਾਜਪੁਰੇ ਦਾ ਦਿਲ ਜਿੱਥੇ ਹੈ ਨਾ ਉੱਥੇ ਖੜੇ ਹੋ ਤੁਸੀਂ, ਤੇ ਉਰੇ ਵੀ ਬਹੁਤ ਲੋਕ ਖੜੇ ਆ, ਇਹਨਾਂ ਦੀ ਵੀ ਬਹੁਤ ਵੋਟਾਂ ਹੈਗੀਆਂ। ਇਹ ਇਹਨਾਂ ਦੇ ਕੈਂਡੀਡੇਟ ਬਾਰੇ?
ਮੈਂ ਕਿਹਾ ਜੀ ਭਾਈ ਲੱਲਾ ਲੱਲਾ ਭਾਜੀ ਨੂੰ ਵੋਟ ਪਾਓ ਸਾਰੇ ਮੇਰੇ ਭਰਾ, ਕਿਉਂਕਿ ਮੇਰਾ ਚੋਣ ਨਿਸ਼ਾਨ ਵੀ ਟੈਂਪੂ ਸੀਗਾ ਤੇ ਉਹ ਟੈਂਪੂ ਨੇ ਹਰ ਜਗ੍ਹਾ ਮੇਰਾ ਗਾਣਾ ਵੀ ਚੱਲ ਪਿਆ ਸੀ, ਯਾਰ ਤੇਰਾ ਟੈਂਪੂ ਟੈਂਪੂ, ਉਹ ਗਲਤ ਗਾਣਾ ਦਾ ਮਤਲਬ ਲੈ ਕੇ ਫਿਰ ਮੈਂ ਗਾਣਾ ਪਾਇਆ ਨਹੀਂ। ਮੈਂ ਕਿਹਾ ਗਾਣਾ ਤਾਂ ਸਹੀ ਸੀਗਾ ਪਰ ਉਹ ਮਤਲਬ ਉਹਦਾ ਗਲਤ ਲੈ ਗਏ, ਉਹ ਫੀਲਿੰਗ ਹੋਰ ਕੋਈ ਲੈ ਗਏ। ਉਹ ਮੈਂ ਕਿਹਾ ਵੀ ਨਹੀਂ, ਕਾਲੀ ਐਕਟਿਵਾ ਨਹੀਂ ਹੈਗੀ ਇੱਥੇ।